ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਮੰਮੀ ਕੱਲ੍ਹ ਗਏ ਸੀਗੇ ਤੇ ਅਸੀਂ ਨੇ ਆਪਣਾ ਵਲੌਗ ਪੂਰਾ ਬਣਾ ਕੇ ਅਪਲੋਡ ਕੀਤਾ ਸੀਗਾ, ਤੁਹਾਨੂੰ ਪਤਾ ਹੀ ਹੈਗਾ। ਹੁਣ ਅਸੀਂ ਹੈਗੇ ਹਾਂ ਘਰ ਦੇ ਵਿੱਚ ਇਕੱਲੇ। ਸੋ ਪ੍ਰਿੰਸੀ ਮੇਰੇ ਕੋਲ ਆ ਗਿਆ ਤੇ ਤੁਸੀਂ ਦੇਖੋ ਆਪਣਾ ਜਿਹੜਾ ਵਿਹੜਾ ਹੈ, ਇੱਕਦਮ ਕਿਤੇ ਕਿੰਨੂਆਂ ਦੇ ਪਾਪੜ ਦੇਖੀ ਆ ਇੱਧਰ, ਕਿੰਨੂਆਂ ਦੇ ਪਾਪੜ ਸੁੱਟ ਗਿਆ, ਕਿਤੇ ਪਿਆਜ਼ਾਂ ਦੇ, ਮਤਲਬ ਸਾਰਾ ਗੰਦਾ ਗੰਦਾ ਜਿਹਾ ਹੋਇਆ ਪਿਆ।
ਝਾੜੂ ਮਾਰੀਏ ਦੀਦੀ?
ਹਾਂ, ਹੁਣ ਅਸੀਂ ਸੋਚ ਰਹੇ ਵੀ ਨਾਲ ਨਾਲ ਤਾਂ ਵਲੌਗ ਬਣਾਉਂਦੇ ਹਾਂ, ਨਾਲੇ ਤੁਹਾਨੂੰ ਪਤਾ ਲੱਗਦਾ ਰਹੂਗਾ ਵੀ ਅਸੀਂ ਕੀ ਕਰ ਰਹੇ ਹਾਂ। ਨਾਲ ਨਾਲ ਅਸੀਂ ਇੱਥੇ ਰੜਕਾ ਮਾਰ ਦਿਆਂਗੇ। ਉਹ ਮਤਲਬ ਜਿਵੇਂ ਮੈਂ ਨਾ ਪਹਿਲਾਂ ਇੱਕ ਦਿਨ ਵਾਰੀ ਜਾਂਦੀ ਸੀ ਨਾ, ਮਤਲਬ ਵੀਲ ਚੇਅਰ ਤੇ ਬੈਠ ਕੇ, ਸੋ ਉਵੇਂ ਟਰਾਈ ਕਰਕੇ ਦੇਖਦੀ ਹਾਂ, ਜੇ ਉਵੇਂ ਸੈੱਟ ਲੱਗ ਜਾਵੇ ਸਮਕਾ ਦੀ ਵਧੀਆ ਚੀਜ਼ ਹੈ, ਜੇ ਮੈਨੂੰ ਆਦਤ ਬਣ ਜਾਵੇ ਉਹਦੀ ਤਾਂ ਸਹੀ ਹੈ। ਤੇ ਤੁਸੀਂ ਮੇਰੇ ਪੈਰਾਂ ਤੇ ਬਿਲਕੁਲ ਨਹੀਂ ਜਾਣਾ ਹੈਗਾ। ਸਾਰੇ ਜਣੇ ਕਹਿੰਦੇ ਹੁੰਦੇ ਹੋ ਵੀ ਮਮਤਾ ਪੈਰਾਂ 'ਚ ਬੂਟ ਜਰਾਬਾਂ ਪਾ ਕੇ ਰੱਖਿਆ ਕਰ। ਉਹ ਮੈਨੂੰ ਥੋੜ੍ਹੇ ਜਿਹੇ ਟਾਈਮ ਤੋਂ ਬਾਅਦ ਘਬਰਾਹਟ ਜਿਹੀ ਹੋਣ ਲੱਗ ਜਾਂਦੀ ਹੈ, ਤਾਂ ਕਰਕੇ ਮੈਂਨੇ ਬੂਟ ਜਰਾਬਾਂ ਕੱਢੇ ਨੇ, ਕਿਉਂਕਿ ਊਂ ਵੀ ਤਾਂ ਕੰਮ ਕਰਕੇ ਗਰਮੀ ਹੋਈ ਆਉਂਦੀ ਹੈ ਬੰਦੇ ਨੂੰ। ਸੋ ਪਹਿਲਾਂ ਅਸੀਂ ਇੰਨਾ ਕੁ ਟਰਾਈ ਕਰਕੇ ਦੇਖਦੇ ਹਾਂਗੇ, ਜੇ ਸਾਡਾ ਸਾਫ਼ ਹੋਇਆ ਵਿਹੜਾ ਨਾਲੇ ਫਿਰ ਚਲੋ ਆਪਾਂ ਸਾਰੇ ਜਣੇ ਨਾਲ ਨਾਲ ਤੁਸੀਂ ਦੇਖਿਓ ਵੀ ਆਪਣਾ ਕੰਮ ਸਹੀ ਹੈ। ਪ੍ਰਿੰਸ ਰੜਕਾ ਲੈ ਕੇ ਆਓ, ਉਹ ਪਿਆ ਇੱਟਾਂ ਤੇ। ਕੰਮ ਕੀ ਕਰਨਾ ਹੈ, ਤੇਰਾ ਕੀ ਕੰਮ ਹੈ? ਜਿਵੇਂ ਹੁਣ ਮੈਂ ਇੱਕ ਤਾਂ ਮੇਰਾ ਤਾਂ ਦੇਖ ਧਿਆਨ ਰੱਖਣਾ ਹੀ ਰੱਖਣਾ, ਦੂਜਾ ਨਾ ਕੋਈ ਵੀ ਚੀਜ਼ ਸਾਹਮਣੇ ਆਊਗੀ ਨਾ ਪ੍ਰਿੰਸੀ, ਫਟਾਫਟ ਉਹ ਚੀਜ਼ ਨੂੰ ਚੱਕ ਲਿਆ ਕਰੀਂ ਉੱਥੋਂ, ਠੀਕ ਹੈ? ਮੈਂ ਬਈ ਚੱਪਲ ਤੇ ਝਾੜੂ ਬਿਲਕੁਲ ਹੀ ਲਾਉਣਾ ਮਾੜਾ ਹੁੰਦਾ ਹੈਗਾ। ਸੋ ਚੱਪਲ ਤਾਂ ਬਚਾ ਰੱਖਿਆ ਕਰੋ ਵੀ ਝਾੜੂ ਤੇ ਉੱਪਰ ਦੀ ਝਾੜੂ ਰੱਖਣਾ ਵੀ ਕਿਸੇ ਐਸੀ ਜਗ੍ਹਾ ਤੇ ਚਾਹੀਦਾ ਜਿੱਥੇ ਆਉਂਦੇ ਜਾਂਦੇ ਹਰੇਕ ਦੀ ਨਜ਼ਰ ਨਾ ਪਵੇ ਝਾੜੂ ਤੇ।
ਓ ਵਾਓ।
ਮੰਮੀ ਹੈ ਨਹੀਂ ਜਦੋਂ ਗੰਦ ਆਪਾਂ ਪਾ ਰਹੇ ਹਾਂਗੇ ਤਾਂ ਫਿਰ ਸਫਾਈ ਵੀ ਆਪਾਂ ਨੂੰ ਹੀ
ਕਰਨੀ ਚਾਹੀਦੀ ਹੈ।
ਹਨਾ ਬਈ? ਚਲੋ ਆਪਾਂ ਫਟਾਫਟ। ਪ੍ਰਿੰਸ ਉਧਰ ਨਹੀਂ ਸਹੀ ਵੱਜ ਰਿਹਾ ਸੀ, ਅੱਜ ਸਹੀ ਵੱਜ ਰਿਹਾ ਹੈ ਨਾ?
ਹਾਂ, ਉਦਣ ਗੰਦ ਵੀ ਪਾ ਰਿਹਾ ਸੀ।
ਹੈਂ?
ਪੈ ਰਿਹਾ ਸੀ ਗੰਦ।
ਉਦਣ ਸਹੀ ਨਹੀਂ ਜਾ ਰਿਹਾ ਸੀ, ਅੱਜ ਸਹੀ। ਅੱਜ ਤਾਂ ਮੈਨੂੰ ਲੱਗਦਾ ਵੀ ਕਰ ਦੂੰਗੀ ਵਿਹੜਾ ਮੈਂ ਸਾਫ਼। ਉਦਣ ਤਾਂ ਥੋੜ੍ਹੇ ਜਿਹੇ 'ਚ ਹੀ ਲੱਗਣ ਲੱਗ ਗਿਆ ਸੀਗਾ ਵੀ ਵੱਜਣ ਲੱਗ ਗਿਆ।
ਪਤਾ ਕੀ ਹੈ, ਨਾਲ ਨਾਲ ਐਕਸਰਸਾਈਜ਼ ਹੋ ਰਹੀ ਹੈ।
ਹਾਂ, ਵੈਰੀ ਗੁੱਡ।
ਇਹਦੇ ਹੁੰਦੇ ਨੂੰ ਗੰਦ ਬਿਲਕੁਲ ਨਹੀਂ ਪਾਉਣਾ ਹੈਗਾ, ਸਾਫ ਸਫਾਈ ਕਰਕੇ ਰੱਖਣੀ ਹੈ।
ਅੱਜ ਆਊਗੀ ਦੀਦੀ ਬੇਬੀ?
ਆਹੋ, ਅੱਜ ਨਾ ਕਿਤੇ ਕੱਲ ਦਾ ਵਲੌਗ ਬਣਾਇਆ ਹੈਗਾ, ਐਂ ਦੱਸਿਆ ਹੈਗਾ ਉਹਦੇ ਚ ਵੀ 4 ਦਿਨ ਨਹੀਂ ਆਉਂਦੀ।
ਅੱਛਾ।
ਤੂੰ ਕਹਿ ਆਪ ਤਾਂ ਤੂੰ ਕਹਿ ਰਿਹਾ 4 ਦਿਨ ਤਾਂ ਬਹੁਤ ਜ਼ਿਆਦਾ ਨੇ।
ਮੈਂ ਕਿਤੇ ਮੈਂ ਕਿਤੇ ਦੀਦੀ ਆਹ ਅੱਜ ਆਊਗੀ ਤਾਂ ਹੀ ਤੁਸੀਂ ਸਾਫ ਸਫਾਈ ਕਰ ਰਹੇ ਹੋ।
ਨਾ ਨਾ, ਇਹ ਸਾਫ ਸਫਾਈ ਆਪਾਂ ਜਿਵੇਂ ਹੁਣ ਅੱਜ ਵਿਹੜਾ ਸੁੰਬਰਤਾ, ਇੱਥੇ ਕਿਹੜਾ ਕੋਈ ਛੋਟਾ ਹੈ ਪ੍ਰਿੰਸੀ ਗੰਦ ਪਾਉਣਾ, ਆਪਾਂ ਨੇ ਅੱਜ ਸੰਭਰਤਾ। ਮੈਂ ਨੀਚੇ ਬੈਠ ਕੇ ਨਾ ਟਰਾਈ ਕਰਕੇ ਦੇਖਾਂ, ਫਿਰ ਦੇਰ ਤੋਂ ਮੈਨੂੰ ਉਠਾਇਆ ਨਹੀਂ ਜਾਂਦਾ ਨਾ।
ਯੈਸ।
ਮੈਂ ਨੀਚੇ ਬੈਠ ਕੇ ਬਹੁਤ ਫਟਾਫਟ ਕਰ ਦਿੰਦੀ, ਕੱਪੜੇ ਤਾਂ ਮੇਰੇ ਜ਼ਰੂਰ ਗੰਦੇ ਹੋ ਜਾਂਦੇ, ਪਰ ਨੀਚੇ ਤਾਂ ਮੈਂ ਫਟਾਫਟ ਮਾਰ ਦਿੰਦੀ। ਮੈਂ ਗਈ ਥੋੜੀ ਜਿਹੀ ਥੱਕ ਤੇ ਆ ਮੇਰਾ ਭਰਾ ਹੀ ਕਰ ਰਿਹਾ ਮੇਰੀ ਹੈਲਪ। ਇੱਕ ਗੇੜਾ ਇਹ ਲਗਾਊਗਾ, ਫਿਰ ਇਸ ਤੋਂ ਅਗਲਾ ਗੇੜਾ ਮੈਂ ਲਗਾਉਂਗੀ, ਹਨਾ ਪ੍ਰਿੰਸੀ? ਹਾਂ, ਇਸ ਤੋਂ ਅਗਲਾ ਗੇੜਾ ਮੈਂ ਲਗਾਉਂਗੀ। ਹੋਰ ਹੀ ਸਾਈਡ ਮੁੜੀ ਜਾਂਦੀ ਹੈ, ਫਿਰ ਮੈਨੂੰ ਦੋਨੇ ਹੱਥ ਲਾ ਕੇ ਮੋੜਨੀ ਪੈਂਦੀ ਹੈ।
ਸੋਨੇ ਦਾ ਦੇ ਮਾਰਿਆ ਦੀਦੀ।
ਹੈ?
ਸੋਨੇ ਦਾ ਦੇ ਮਾਰਿਆ।
ਅੱਜ ਤਾਂ ਸਹੀ ਹੋ ਗਈ ਨਾ ਸਫਾਈ ਜੀ।
ਕੂੜਾ ਕਿੱਥੇ ਰੱਖਣਾ ਦੀਦੀ?
ਬਸ ਕੂੜਾ ਤਾਂ ਇੱਕ ਸਾਈਡ ਜੇ ਕਰ ਦਿੰਦੇ। ਉਹ ਲਾਈਫ ਦੇ ਵਿੱਚ ਨਾ ਪਤਾ ਸਫਾਈ ਹੋਣੀ ਵੀ ਜ਼ਰੂਰੀ ਹੈ, ਨਹੀਂ ਤਾਂ ਲਾਈਫ ਦੇ ਵਿੱਚ ਕਹਿਣਗੇ ਹਾਏ ਹਾਏ ਘਰੇ ਕਿੰਨਾ ਗੰਦ ਪਿਆ, ਇਹਨਾਂ ਨੂੰ ਲਾਈਫ ਵੀ ਪਈ ਹੈ। ਉਹ ਹੁਣ ਦੱਸੋ ਇੱਧਰ ਸਾਰੇ ਸਫਾਈ ਸਾਡੀ ਵਧੀਆ ਹੋ ਗਈ, ਦੇਖੋ ਵਿਹੜਾ ਸਹੀ ਲੱਗ ਰਿਹਾ। ਸਾਰੇ ਜਣੇ ਕਮੈਂਟ ਕਰਿਓ ਸਾਡੀ ਛੋਟੀ ਜਿਹੀ ਕੋਸ਼ਿਸ਼ ਨੂੰ। ਤੇ ਬਾਕੀ ਅਸੀਂ ਹੋਰ ਦੇਖਦੇ ਆਂਗੇ, ਇਸ ਤੋਂ ਬਾਅਦ ਕਰਾਂਗੇ ਲਾਈਵ, ਲਾਈਵ ਤੋਂ ਬਾਅਦ ਫਿਰ ਦੇਖਦੇ ਆਂਗੇ ਵੀ ਕੀ ਬਣਦਾ ਹੈਗਾ। ਤੇ ਮੌਸਮ ਉਹੀ ਮੀਂਹ ਵਾਲਾ ਹੋ ਰਿਹਾ ਹੈਗਾ, ਜਮਾਂ ਵੀ ਮੌਸਮ ਸਾਫ਼ ਨਹੀਂ ਹੈਗਾ। ਸੋ ਮੰਮੀ ਬਿਨਾਂ ਘਰ ਸੁੰਨਾ ਸੁੰਨਾ ਜਿਹਾ ਤਾਂ ਜ਼ਰੂਰ ਲੱਗ ਰਿਹਾ ਹੈ, ਹਨਾ ਪ੍ਰਿੰਸ? ਤੈਨੂੰ ਹੋ ਰਿਹਾ ਫੀਲ ਮੇਰੀ ਮੰਮੀ ਦਾ? ਮੇਰੀ ਮੰਮੀ ਸਾਰਾ ਦਿਨ ਫਿਰੀ ਜਾਂਦੀ ਹੁੰਦੀ ਹੈ ਨਾ ਵਿਚਾਰੀ।
ਹੋਰ।
ਚਲੋ ਠੀਕ ਹੈ, ਫਿਰ ਹੁਣ ਆਪਾਂ ਮਿਲਦੇ ਆਂਗੇ ਅਗਲੇ ਕਿਸੇ ਕੰਮ ਦੇ ਵਿੱਚ, ਤੁਹਾਨੂੰ ਬਸ ਦਿਖਾਵਾਂਗੇ ਸਾਰਾ ਦਿਨ ਵੀ ਅਸੀਂ ਕੀ ਕਰ ਰਹੇ ਹਾਂ ਅੱਜ। ਲਓ ਜੀ, ਅਸੀਂ ਬਾਹਰ ਵਿਹੜਾ ਸੁੰਬਰ ਕੇ ਕਰਕੇ ਪੂਰੀ ਸਫਾਈ 1 ਘੰਟੇ ਦਾ ਕੇ ਲਾਈਵ ਕਰ ਲਿਆ। ਹੁਣ ਲੱਗੀ ਹੈਗੀ ਭੁੱਖ, ਜੀ ਕਰ ਰਿਹਾ ਅੱਜ ਕੁਛ ਬਾਹਰ ਤੋਂ ਮੰਗਾ ਕੇ ਖਾਈਏ, ਹਨਾ। ਆ ਕੁਛ ਨਾ ਕੁਛ ਮੰਗਾਉਂਦੇ ਆਂਗੇ।
ਉਂਝ ਵੈਸੇ ਖਾਣਾ ਨਹੀਂ ਚਾਹੀਦਾ ਹੈਗਾ ਬਾਹਰ ਦਾ, ਪਰ ਚਲੋ ਐਵੇਂ ਅੱਜ ਕੋਈ ਘਰੇ ਵੀ ਹੈ ਨਹੀਂ ਤੇ ਉੱਪਰ ਦੀ ਵਿਹੜੇ ਵੂੜੇ 'ਚ ਰੜਕਾ ਮਾਰ ਕੇ ਹੁਣ ਇੰਨਾ ਟਾਈਮ ਘੰਟਾ ਬੋਲ ਕੇ ਭੁੱਖ ਹੀ ਲੱਗੀ ਹੈਗੀ। ਸੋ ਹੁਣ ਬਾਹਰ ਤੋਂ ਕੁਛ ਮੰਗਾ ਕੇ ਖਾਂਦੇ ਹਾਂ। ਅਸੀਂ ਖਾਣ ਪੀਣ ਲਈ ਮੰਗਾ ਲਈਆਂ ਆਪਣੀਆਂ ਚੀਜ਼ਾਂ, ਦੇਖਦੇ ਆਂਗੇ ਅਸੀਂ ਕੀ ਕੁਛ। ਇਹ ਹੈਗੇ ਨਾ ਮੋਮੋਸ, ਠੀਕ ਹੈ। ਇਹਦੇ ਨਾਲ ਹੈਗੀ ਦੋ ਤਰ੍ਹਾਂ ਦੀ ਆਹ ਪ੍ਰਿੰਸੀ
ਸੌਸ। ਆ ਦੇਖੋ।
ਹਾਂ, ਅਰੇ ਆ ਦੇਖੋ, ਤੇ ਉਸ ਦੇ ਨਾਲ ਆਪਣੇ ਕੋਲ ਆਏ ਨੇਗੇ ਬਰਗਰ। ਮਾਈ ਬਰਗਰ, ਸਾਡੇ ਦੋ ਬਰਗਰ, ਠੀਕ ਹੈ ਜੀ। ਇਹਨਾਂ ਨਾਲ ਵੀ ਮਤਲਬ ਸੌਸ ਦਿੱਤੀ ਹੋਈ ਹੈ। ਵੈਸੇ ਇਹਨਾਂ ਦੇ ਵਿੱਚ ਹੀ ਬਹੁਤ ਹੁੰਦੀ ਹੈ, ਪਰ ਇਹ ਪਾਊਚ ਨਾਲ ਦੇ ਦਿੰਦੇ ਨੇ। ਸੋ ਦੋ ਚੀਜ਼ਾਂ ਤੇ ਤੀਜੀ ਚੀਜ਼ ਹੈਗੀ ਜੀ ਆਪਣੀ। ਇਹ ਤੀਜੀ ਚੀਜ਼ ਹੈਗੀ ਆਪਣੇ ਦਹੀਂ ਭੱਲੇ ਜੀ। ਲਓ ਜੀ, ਹੁਣ ਅਸੀਂ ਲੱਗੇ ਖਾਣ ਪੀਣ। ਹੁਣ ਖਾ ਪੀ ਕੇ ਉਸ ਤੋਂ ਬਾਅਦ ਗੱਲ ਕਰਦੇ ਹਾਂ। 3 ਵੱਜ ਗਏ, ਪਹਿਲੀ 3:15, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈਗੀ। ਸੋ ਅੱਜ ਆਪਣੇ ਲੱਗੀ ਖਾਣ ਪੀਣ, ਠੀਕ ਹੈ, ਬਾਏ ਬਾਏ। ਹੋ ਹੈਲੋ, ਅਸੀਂ ਬਹੁਤ ਸਾਰਾ ਟਾਈਮ ਮਤਲਬ ਫੋਨ ਤੇ ਰੀਲਾਂ ਰੂਲਾਂ ਦੇਖ ਕੇ ਐਵੇਂ ਮਤਲਬ ਅੱਧਾ ਟਾਈਮ ਪਾਸ ਕਰਿਆ। ਖਾਣਾ ਖੁਣਾ ਖਾ ਕੇ ਕੁਛ ਟਾਈਮ ਫਿਰ ਰੈਸਟ ਕਰੀ। ਰੈਸਟ ਕਰਨ ਦੇ ਨਾਲ ਨਾਲ ਬਸ ਫੋਨ ਤੇ ਲੱਗੇ। ਹੁਣ ਸਾਨੂੰ ਮਿਲਿਆ ਇਹ ਇੱਕ ਪਾਰਸਲ, ਉਹ ਕਿਸੇ ਨੇ ਸਾਨੂੰ ਗਿਫਟ ਭੇਜੇਗਾ ਤੇ ਇਹਨੂੰ ਕਰਕੇ ਦੇਖਦੇ ਹਾਂ ਓਪਨ, ਕੀ ਨਿਕਲੂ ਇਸ ਚੋਂ। ਇਹ ਆਪਾਂ ਨੂੰ ਮਿਲਿਆ ਗਿਫਟ। ਜੀ ਲੋ ਬਈ, ਆਪਾਂ ਨੂੰ ਮਿਲਿਆ ਗਿਫਟ। ਗਿਫਟ ਪ੍ਰਿੰਸੀ, ਕੈਂਚੀ ਫੜਾ।
ਇਹ ਕੀ ਹੈ?
ਆਹੋ, ਖੋਲ ਕੇ ਪਤਾ ਲੱਗੂ, ਮੈਨੂੰ ਕੀ ਪਤਾ। ਮੈਨੂੰ ਤਾਂ
ਉੱਥੇ ਅੱਜ ਇੰਨੇ ਪਤੰਗ ਉੱਡ ਰਹੇ, ਇੰਨੇ ਇੰਨੇ।
ਓ ਵਾਹ, हम करे हैं ओपनिंग।
ਓਏ, ਪਾੜ ਦੋ ਨਾ ਦੀਦੀ ਇਹਨੂੰ ਇੱਥੋਂ ਐ ਕਰਕੇ।
ਬਸ।
ਉਹ ਤਾਂ ਹੋਇਆ ਜੈਕਟ ਆ।
ਹੈਂ?
ਜੈਕਟ ਆ।
ਤੈਨੂੰ ਕਿੱਥੋਂ ਪਤਾ ਲੱਗ ਗਿਆ?
ਦੇਖੋ।
ਵਾਹ, ਆਪਾਂ ਨੂੰ ਸਰਦੀ ਦਾ ਗਿਫਟ ਮਿਲਿਆ।
ਕਿਉਂ ਜੈਕਟ ਦੀਦੀ?
ਵਾਓ, ਕਿਤਨੀ ਸੁੰਦਰ ਜੈਕਟ!
ਵਾਹ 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 ਵਾਹ!
ਵਾਓ, ਕਿਤਨੀ ਅੱਛੀ ਪ੍ਰਿੰਸੀ, ਕਿੰਨੀ ਸੋਹਣੀ ਹੋਈ। Thank you, thank you. ਪਹਿਲਾਂ ਤਾਂ ਗਿਫਟ ਲਈ thank you. ਜਿਹਨੇ ਵੀ ਇਹ ਗਿਫਟ ਭੇਜਿਆ, thank you. ਅਰੇ, ਜਿੱਪੇ ਨਹੀਂ ਹੁੰਦੀ ਕਿ ਮੇਰੇ ਤੋਂ ਤਾਂ।
ਲੈ ਮੈਂ ਖੋਲਾਂ ਦੀਦੀ।
ਸੋਹਣਾ ਸਟੱਫ, ਵਾਓ! ਮੇਰੇ ਕੋਲ ਕੋਈ ਹੈ ਨਹੀਂ ਸੀ, ਮੇਰੀ ਆਪਣੀ। ਵਾਓ, ਹੁਣ ਮੈਂ ਪਾ ਕੇ ਦਿਖਾਉਂਦੀ ਹਾਂ, ਦੱਸਿਓ ਫਿਰ ਕਿਵੇਂ ਇਹਦੀ ਲੱਗਦੀ ਹੈ। ਓਕੇ। ਯੋ।
ਉਹ ਬਾਏ ਉੱਧਰ ਲੈ ਗਈ ਦੀਦੀ ਆਸੀ।
ਹੈ।
ਬਹੁਤ ਸੋਹਣੀ ਲੱਗ ਰਹੀ ਹੈ, ਬਹੁਤ ਬਹੁਤ ਬਹੁਤ। ਬਹੁਤ ਸੋਹਣੀ ਲੱਗ ਰਹੀ ਹੈ ਦੀਦੀ, ਬਹੁਤ ਸੋਹਣੀ। ਦੀਦੀ, ਤੁਸੀਂ ਤਾਂ ਲੱਗਦੇ ਹੋ ਬਹੁਤ ਸੋਹਣੇ ਦੀਦੀ।
ਕੈਸੀ ਲੱਗ ਰਹੀ ਹੈ? ਤੁਸੀਂ ਵੀ ਸ਼ਕਲ ਤਾਂ ਦਿਖ ਨਹੀਂ ਰਹੀ ਹੁਣ ਦੇ। ਓ, thank you, thank you.
ਬਹੁਤ ਸੋਹਣੀ।
ਸੋਹਣੀ ਲੱਗ ਰਹੀ ਹੈ। ਸੱਚੀ ਅਸਲ ਸੱਚ ਹੀ ਹੈ।
ਸੱਚੀ ਸੱਚੀ।
ਬਹੁਤ ਸੋਹਣੀ, ਪਹਿਲੀ ਵਾਰ ਆਈ ਵੀ ਜਮਾ ਫਿੱਟ ਹੈ।
ਹਾਂ।
ਹਨਾ, ਕੋਈ ਐਵੇਂ ਨਹੀਂ ਹੈਗੀ ਵੀ ਹਾਂ ਕੋਈ ਐਵੇਂ ਮਤਲਬ ਸਾਈਜ਼ ਦਾ ਕੋਈ ਚੱਕਰ ਨਹੀਂ ਪਿਆ। ਵਾਹ, ਬਹੁਤ ਵਧੀਆ, ਮਜ਼ਾ ਆ ਗਿਆ ਦੇਖ। ਆਹ ਇਹ ਜੀ ਦਾ ਨਾਲੇ ਉਹ ਵੀ ਮੈਨੂੰ ਬਹੁਤ ਸ਼ੌਂਕ ਸੀ। ਹਲਾ, ਵਾਹ ਵਾਹ, ਮਜ਼ਾ ਆ ਗਿਆ। ਚਲੋ ਆਇਆ ਪ੍ਰਿੰਸੀ, ਹੁਣ ਤੂੰ ਪੜ੍ਹ ਲੈ ਬਸ। ਹੁਣ ਪੂਰੇ ਅਸੀਂ 1.5 ਘੰਟਾ ਪ੍ਰਿੰਸੀ ਦੀ ਪੜ੍ਹਾਈ ਤੇ ਲਗਾਉਣਾ ਹੈਗਾ। ਹੁਣ ਇਹਨੂੰ ਕਰਾਉਂਦੇ ਹੈਗੇ ਪੜ੍ਹਾਈ ਤੇ ਨਾਲ ਨਾਲ ਇੱਕ ਜੈਕਟ ਕਿੰਨੀ ਕਿੰਨੀ ਸੋਹਣੀ ਲੱਗੀ ਨਾਲ ਨਾਲ। ਜਿਵੇਂ ਮਤਲਬ ਸਾਰੇ ਨੇ ਮੈਨੂੰ ਦੁਆ ਕਰਦੇ ਹੋ, ਸੋ ਇਹ ਗਿਫਟ ਵਾਲਿਆਂ ਨੂੰ ਵੀ ਦੁਆ ਕਰਨੇ ਕਿ ਵਾਹਿਗੁਰੂ ਬਹੁਤ ਬਹੁਤ ਤਰੱਕੀਆਂ ਤੰਦਰੁਸਤੀਆਂ ਬਖਸ਼ਣ। ਤੇ ਹੁਣ 2 ਘੰਟੇ ਪੜ੍ਹਾਉਂਦੇ ਹੈਗੇ, ਫਿਰ ਅੱਜ ਦਾ ਸਾਰਾ ਦਿਨ ਤੁਸੀਂ ਦੇਖ ਹੀ ਰਹੇ ਹੋਵੋਗੇ ਵੀ ਅਸੀਂ ਕੀ ਕੀਤਾ ਹੈਗਾ। ਇੰਨਾ ਕੁਝ ਖਾਸ ਨਹੀਂ ਕੀਤਾ ਹੈਗਾ, ਛੋਟੇ ਛੋਟੇ ਜਿਹੇ ਕੰਮ ਜਾਂ ਫਿਰ ਬਸ ਬੈਠੇ ਰਹੇ, ਲਾਈਵ ਲੂਈਵ ਜਿਹਾ ਕੀਤਾ ਆਪਣਾ, ਬਸ ਇਹੀ ਚੀਜ਼ਾਂ। ਦੇਖੋ ਜੀ, ਸਾਰੇ ਜਣੇ ਕਹਿੰਦੇ ਹੁੰਦੇ ਹਨਾ, ਮਮਤਾ ਗਾਣਾ ਗਾ, ਮਮਤਾ ਗਾਣਾ ਗਾ। ਲਾਈਵ ਦੇ ਵਿੱਚ ਬਹੁਤ ਸੁਣਨ ਨੂੰ ਮਿਲਦਾ। ਤੇ ਉਂਝ ਵੀ ਮਤਲਬ ਇੰਸਟਾਗ੍ਰਾਮ ਤੇ ਵੀ ਬਹੁਤ ਸਾਰੇ ਭੈਣ ਭਰਾ ਮੈਨੂੰ ਮੈਸੇਜ ਕਰਦੇ ਰਹਿੰਦੇ ਕਿ ਮਮਤਾ, ਤੁਸੀਂ ਸਿੰਗਿੰਗ 'ਚ ਆਪਣੀ ਆਵਾਜ਼ ਦਿਖਾਓ ਵੀ ਤੁਹਾਡੀ ਆਵਾਜ਼ ਕਹੀ ਹੈ। ਤੇ ਮੈंने ਬਹੁਤ ਵਾਰੀ ਕਿਹਾ ਕਿ ਸੱਚੀ ਮੇਰੀ ਆਵਾਜ਼ ਵਧੀਆ ਨਹੀਂ ਹੈਗੀ।
ਇੱਕ ਤੇ ਆਵਾਜ਼ ਵਧੀਆ ਵੀ ਨਹੀਂ ਹੈਗੀ ਤੇ ਦੂਸਰੀ ਚਲੋ ਆਵਾਜ਼ ਹੋਵੇ ਵੀ ਤੇ ਵਧੀਆ ਹਨਾ। ਤੇ ਮੇਰਾ ਸਾਹ ਬਹੁਤ ਜ਼ਿਆਦਾ ਚੜ੍ਹਦਾ ਹੈਗਾ ਤੇ ਉਸ ਵਜ੍ਹਾ ਤੋਂ ਮਤਲਬ ਮੈਨੂੰ ਗਾਣਾ ਗੁਣਾ ਮਤਲਬ ਇੰਨਾ ਨਹੀਂ, ਮੈਂ ਖੁਦ ਬਾ ਖੁਦ ਚ ਗਾਉਂਦੀ ਰਹਿੰਦੀ। ਤੇ ਅੱਜ ਚਲੋ ਸਾਡਾ ਟਾਈਮ ਜਿਹਾ ਪਾਸ ਨਹੀਂ ਹੋ ਰਿਹਾ ਸੀਗਾ, ਟਾਈਮ ਜਿਹਾ ਪਾਸ ਕਰ ਦਿੱਤੀ। ਕੁਛ ਨਵੀਂ ਜੈਕਟ ਦੀ ਖੁਸ਼ੀ ਵੀ ਬਹੁਤ ਜ਼ਿਆਦਾ ਨਾ, ਕਿਉਂਕਿ ਨਵੀਂ ਹੈ ਨਾ, ਤਾਂ ਕਰਕੇ ਫਿਰ ਅੱਜ ਨਵੀਂ ਜੈਕਟ ਦੀ ਖੁਸ਼ੀ 'ਚ ਮੈਂ ਸੋਚਿਆ ਇੱਕ ਗਾਣਾ ਗਾ ਕੇ ਦੇਖ ਦਿਆਂਗੇ ਆਪਾਂ। ਸਾਰਿਆਂ ਤੋਂ ਪਹਿਲਾਂ ਤਾਂ ਇੱਕ ਸ਼ਬਦ ਲਗਾਉਂਦੇ ਹਾਂਗੇ, ਸ਼ਬਦ ਤੋਂ ਬਾਅਦ ਫਿਰ ਆਪਾਂ ਇੱਕ ਗਾਣਾ ਗਾ ਕੇ ਦੇਖਾਂਗੇ। ਤੇ ਤੁਸੀਂ ਦੋਨਾਂ 'ਚੋਂ ਦੱਸਿਓ ਵੀ ਕਿਹੜੀ ਚੀਜ਼ ਵਧੀਆ ਤੇ ਕਿਹੜੀ 'ਚ ਮੇਰਾ ਸਾਹ ਵੱਧ ਚੜ੍ਹਿਆ। ਗਾਣਾ, ਸ਼ਬਦ ਤੇ ਆਵਾਜ਼ ਨੂੰ ਗੈਸ ਨਹੀਂ ਕਰਨਾ, ਬਸ ਇਹੀ ਦੱਸਣਾ ਹੈਗਾ ਵੀ ਸਾਹ ਕਿਹੜੀ 'ਚ ਵੱਧ ਚੜ੍ਹਿਆ, ਠੀਕ ਹੈ? ਪਹਿਲਾਂ ਆਪਾਂ ਸ਼ਬਦ ਸਟਾਰਟ ਕਰਦੇ ਹਾਂ। ਖੜ੍ਹ ਜਾ ਪ੍ਰਿੰਸੀ, ਇਹਨੂੰ ਬੰਦ ਕਰ, ਮੈਂ ਯਾਦ ਕਰ। ਲੋ ਜੀ, ਆਪਾਂ ਸ਼ਬਦ ਸਾਹਿਬਜ਼ਾਦਿਆਂ ਵਾਲੇ ਸ਼ਬਦ ਸੁਣਾਉਂਦੇ। ਮੈਨੇ ਸਾਹਿਬਜ਼ਾਦਿਆਂ ਦੇ ਦਿਨਾਂ 'ਚ ਬਹੁਤ ਇਹ ਗੁਣਗੁਣਾਇਆ, ਪਰ ਮੈਂ ਬਸ ਤੁਹਾਨੂੰ ਪਤਾ ਹੀ ਹੈ ਜਿਵੇਂ ਬਸ ਸਾਹ ਚੜ੍ਹਨ ਦੀ ਮੇਰੀ ਜਿਹੜੀ ਦਿੱਕਤ ਹੈ, ਤਾਂ ਉਹਦੀ ਵਜ੍ਹਾ ਤੋਂ ਮੈਂ ਕੋਈ ਗਾਣੇ ਦਾ ਉਹ ਨਹੀਂ ਕਰਦੀ ਹੈਗੀ, ਕਿਉਂਕਿ ਮਿਊਜ਼ਿਕ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਦੀ ਮੈਂ ਦਿਲ ਤੋਂ। ਪਰ ਚਲੋ ਅੱਜ ਸੁਣਾ ਦਿੰਦੀ ਹਾਂ, ਜਿਵੇਂ ਦਾ ਮਰਜ਼ੀ ਲੱਗੇ ਤੁਹਾਨੂੰ, ਪਰ ਮੈਂ ਸੁਣਾ ਦਿੰਦੀ ਹਾਂ, ਆਪਣਾ ਟਾਈਮ ਪਾਸ ਵਧੀਆ ਹੋ ਜੂਗਾ, ਹੈ ਨਾ ਬਈ। ਠੰਡ ਮਾਘ ਦੀ ਮੈਂ, ਓ sorry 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 sorry. ਠੰਡ ਕਹਿਰ ਦੀ ਮਹੀਨਾ ਉੱਤੋਂ ਪੋਹ ਆਉਂਦਾ, ਛੋਟੇ ਛੋਟੇ ਬੱਚਿਆਂ ਦਾ ਮੋਹ। ਦੋ ਜੰਗ ਵਿੱਚ ਤੋਰ ਦਿੱਤੇ ਹੱਸ ਕੇ, ਨੀਹਾਂ ਵਿੱਚ ਚਿਣਵਾ ਦਿੱਤੇ ਦੋ। ਦੋ ਜੰਗ ਵਿੱਚ ਤੋਰ ਦਿੱਤੇ ਹੱਸ ਕੇ, ਨੀਹਾਂ ਵਿੱਚ ਚਿਣਵਾ ਦਿੱਤੇ ਦੋ। ਸੋ ਇਹ ਤਾਂ ਸੀ ਆਪਣਾ ਇੱਕ ਸ਼ਬਦ। ਸ਼ਬਦ ਦੇ ਨਾਲ ਨਾਲ ਆਪਾਂ ਇੱਕ ਗਾਣਾ ਪੇਸ਼ ਕਰਦੇ। ਕਿਹੜਾ ਗਾਣਾ ਪੇਸ਼ ਕਰੀਏ?
ਸਟਾਰਟ।
ਕਰਦਾ ਏ ਗੁੱਸਾ ਮੇਰੀ ਨਿੱਕੀ ਨਿੱਕੀ ਗੱਲ ਦਾ, ਐਦਾਂ ਨਹੀਂ ਓ ਸੋਹਣਿਆ ਪਿਆਰ ਚੱਲਦਾ। ਕਰਦਾ ਏ ਗੁੱਸਾ ਮੇਰੀ ਨਿੱਕੀ ਨਿੱਕੀ ਗੱਲ ਦਾ, ਐਦਾਂ ਨਹੀਂ ਓ ਸੋਹਣਿਆ ਪਿਆਰ ਚੱਲਦਾ। ਕਹਿਣਾ ਚਾਹਵਾਂ ਦਿਲ ਵਾਲੀ ਮੈਂ, ਦਿਲ ਦੀ ਦਿਲਾਂ 'ਚ ਰਹਿ ਜਾਵੇ। ਹੋ ਹੋ ਨਿੱਤ ਦੀ ਨਾਰਾਜ਼ਗੀ ਤੇਰੀ, ਮੇਰੀ ਕੱਢ ਕੇ ਨਾ ਜਾਨ ਲੈ ਜਾਵੇ। ਨਿੱਤ ਦੀ ਨਾਰਾਜ਼ਗੀ ਤੇਰੀ, ਮੇਰੀ ਕੱਢ ਕੇ ਨਾ ਜਾਨ ਲੈ ਜਾਵੇ। Thank you. ਸੋ ਸਾਰੇ ਜਣੇ ਦੱਸਿਓ ਕਿਹੜੇ 'ਚ ਗਾਣਾ ਜ਼ਿਆਦਾ ਸਾਹ ਚੜ੍ਹਿਆ। ਆਵਾਜ਼ ਤਾਂ ਮੇਰੀ ਕਿੰਨੀ ਕੁ ਜ਼ਿਆਦਾ ਸੋਹਣੀ, ਉਹ ਤਾਂ ਮੈਨੂੰ ਪਤਾ ਹੈਗਾ। ਸੋ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਬਲੌਗ ਦੇਖ ਕੇ ਮਜ਼ਾ ਆਇਆ ਹੋਊਗਾ ਤੇ ਬਲੌਗ ਦਾ ਲਾਉਂਦੇ ਹਾਂ ਜੀ ਲਾਸਟ, ਕਿਉਂਕਿ ਪ੍ਰਿੰਸ ਦਾ ਹੋ ਗਿਆ ਹੁਣ ਘਰ ਜਾਣ ਦਾ ਟਾਈਮ ਤੇ ਉਹਦੇ ਨਾਲ ਨਾਲ ਆਪਣਾ ਛੋਟਾ ਜਿਹਾ ਬਲੌਗ ਬਣ ਕੇ ਤਿਆਰ ਹੋ ਗਿਆ ਅੱਜ ਦਾ। ਤਾਂ ਤੁਸੀਂ ਸਾਰਾ ਕੁਝ ਦੇਖਿਆ, ਬਸ ਉਹੀ ਸ਼ਾਮ ਨੂੰ ਹੁਣ ਰੋਟੀ ਖਾਣੀ ਤੇ ਰੈਸਟ ਕਰਨਾ ਤੇ ਉਹੀ 7 ਤੋਂ 8 ਲਾਈਵ ਕਰਨਾ ਹੈ ਬਸ। ਬਾਕੀ ਸਾਰੇ ਜਣੇ ਆਪਣਾ ਪਿਆਰ, ਆਪਣਾ ਸਾਥ, ਸਪੋਰਟ ਬਣਾ ਕੇ ਰੱਖਿਓ। ਆਵਾਜ਼ ਕਿਵੇਂ ਦੀ ਲੱਗੀ ਜ਼ਰੂਰ ਤੋਂ ਚੱਲ ਦੱਸ ਹੀ ਦਿਓ ਕਮੈਂਟ ਕਰਕੇ। ਤੇ ਜੇਕਰ ਬਲੌਗ ਚੰਗਾ ਲੱਗਦਾ ਹੈ ਤੇ ਕੀਤੀ ਹੋਈ ਕੋਸ਼ਿਸ਼ ਤੁਹਾਨੂੰ ਵਧੀਆ ਲੱਗਦੀ ਹੈ। ਮੰਮੀ ਤੋਂ ਬਾਅਦ ਅਸੀਂ ਕੰਮ ਵੀ ਕਰ ਰਹੇ ਹਾਂ ਤੇ ਘਰ ਦੇ ਵਿੱਚ ਮਤਲਬ ਇਕੱਲੇ ਬੈਠੇ ਵੀ ਹੋਏ ਆਂਗੇ, ਕਿਤੇ ਨਾ ਕਿਤੇ ਮੰਮੀ ਨੂੰ ਮਿਸ ਵੀ ਕਰਦੇ ਆਂਗੇ। ਜਿਵੇਂ ਹੁਣ ਮੈਂ ਇਸ ਟਾਈਮ ਇਕੱਲੀ ਹਾਂ ਨਾ, ਇਸ ਟਾਈਮ ਮੈਂ ਬਹੁਤ ਜ਼ਿਆਦਾ ਮਿਸ ਕਰਦੀ ਮੇਰੀ ਮੰਮੀ ਨੂੰ, ਕਿਉਂਕਿ ਮੇਰੀ ਮੰਮੀ ਤੁਰਦੇ ਫਿਰਦੇ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਟਾਈਮ ਹੁੰਦਾ ਮੇਰੀ ਮੰਮੀ ਦਾ ਜੋਤ ਲਾਉਣ ਦਾ। ਸੋ ਮੈਂ ਬਹੁਤ ਜ਼ਿਆਦਾ ਮਿਸ ਕਰਦੀ ਆਂਗੀ। ਸੋ ਸਾਰੇ ਜਣੇ ਬਲੌਗ ਦੇ ਨਾਲ ਬਣੇ ਰਹਿਣੇ ਤੇ ਡੇਲੀ ਦੇ ਡੇਲੀ ਬਲੌਗ ਦੇਖਦੇ ਰਹੋ, ਠੀਕ ਹੈ ਜੀ। ਸਾਰਿਆਂ ਦਾ thank you. ਤੇ ਜਿਹੜੇ ਜਿਹੜੇ ਵੀ ਚੈਨਲ ਤੇ ਨਵੇਂ ਆਉਂਦੇ ਆ, ਜ਼ਰੂਰ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਆ ਕਰੋ ਤੇ ਨਾਲ ਦੇ ਦਿੱਤੇ ਹੋਏ ਬੈਲ ਦੇ ਆਈਕਨ ਨੂੰ ਜ਼ਰੂਰ ਤੋਂ ਪ੍ਰੈਸ ਕਰਿਆ ਕਰੋ, ਤਾਂ ਜੋ ਇਸ ਚੈਨਲ ਦੀ ਆਉਣ ਵਾਲੀ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਬਾਕੀ ਆਪਣਾ ਸਪੋਰਟ, ਪਿਆਰ, ਦੁਆਵਾਂ ਬਣਾ ਕੇ ਰੱਖੋ। Bye bye.